ਵੀਰੇ ਇਹ ਬੈੱਡ ਹੈਗਾ ਮਾਰਕੀਟ 'ਚ ਸਾਢੇ ਤੇਰਾਂ ਚੌਦਾਂ ਹਜ਼ਾਰ ਦਾ।
ਮਾਰਕੀਟ ਚੌਦਾਂ ਹਜ਼ਾਰ ਤੱਕ ਮਿਲਦਾ,
ਹਾਂ, ਆਪਾਂ ਤੁਹਾਨੂੰ ਦਵਾਂਗੇ ਬਾਰਾਂ ਹਜ਼ਾਰ ਦਾ ਬੈੱਡ।
ਦੋ ਹਜ਼ਾਰ ਦਾ ਸਿੱਧਾ ਹੀ ਲੈਸ ਹੋ ਗਿਆ।
ਇੱਕ ਹੋਰ ਦੱਸਦਾ ਤੁਹਾਨੂੰ ਅੱਗੇ, ਜਿਹੜਾ ਬੰਦਾ ਵੀਡੀਓ ਨੂੰ ਕਮੈਂਟ ਸ਼ੇਅਰ ਕਰਕੇ ਆਊਗਾ ਪੰਜ ਸੌ ਰੁਪਿਆ ਲੈਸ, ਸਾਢੇ ਗਿਆਰਾਂ ਹਜ਼ਾਰ ਦਾ ਬੈੱਡ ਤੁਹਾਨੂੰ ਦੇ ਦਿਆਂਗੇ।
ਲਓ ਚੱਕੋ ਬਾਈ।
ਮਾਰਕੀਟ ਦੇ ਵਿੱਚ ਦੋ ਤੋਂ ਤਿੰਨ ਸਾਲ ਦੀ ਮਸਾਂ ਗਾਰੰਟੀ ਦਿੰਦੇ ਆ, ਆਪਾਂ ਪੰਜ ਸਾਲ ਦੀ ਲਿਖਤੀ ਪ੍ਰੂਫ ਤੇ ਗਾਰੰਟੀ ਲੈ ਕੇ ਜਾਣੀ, ਆਪਾਂ ਬਿਲਕੁਲ ਦਵਾਂਗੇ।
ਜੀ।
ਕਿਸੇ ਵੀ ਚੀਜ਼ ਨੂੰ ਕੋਈ ਵੀ ਨੁਕਸ ਹੋ ਗਿਆ, ਫੋਨ ਕਾਲ ਕਰੋ, ਆਪਾਂ ਜਾ ਕੇ ਠੀਕ ਕਰਕੇ ਆਵਾਂਗੇ।
ਪੰਜ ਸਾਲ ਦੀ ਤਾਂ ਬਾਈ ਗਾਰੰਟੀ ਜੀ।
ਜੇ ਬਦਲਣ ਵਾਲਾ ਹੋਇਆ ਤੇ ਆਪਾਂ ਬਦਲਾਂਗੇ ਵੀ। ਤੇ ਇੱਕ ਵੀਰੇ ਇਹਨਾਂ ਬੈੱਡਾਂ ਦੀ ਹੋਰ ਖਾਸੀਅਤ ਤੁਹਾਨੂੰ ਦੱਸਦਾ ਕਿ ਇਹਦੀਆਂ ਜਿਹੜੀਆਂ ਆ ਜਿਹੜੀਆਂ ਸਾਈਡ ਸੈਟੀਆਂ ਵਾ, ਇਹ ਅਲੱਗ ਵੀ ਹੋ ਜਾਂਦੀਆਂ।
ਜੀ। ਹਾਂਜੀ, ਅੱਛਾ, ਅਲੱਗ ਵੀ ਹੋ ਜਾਂਦੀ।
ਬਿਲਕੁਲ ਬਿਲਕੁਲ, ਇਹਨੂੰ ਜਿੱਦਾਂ ਮਰਜ਼ੀ ਇੱਥੋਂ ਚੱਕ ਕੇ ਇੱਧਰ ਰੱਖ ਲਓ, ਕੋਈ ਆ ਜਾਂਦਾ ਗੈਸਟ ਵਗੈਰਾ ਆ ਜਾਂਦੇ ਆ ਜਾਂ ਜਿੱਦਾਂ ਹਨਾ, ਤੇ ਇਹ ਛੇ ਫੀਟ ਬੈੱਡ ਵੀ ਹੋ ਜਾਂਦਾ ਵਾ।
ਓਕੇ ਓਕੇ ਓਕੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਇੱਕ ਗੱਲ ਸੁਣੀ ਹੋਊਗੀ ਬਈ ਗਰਮੀ ਆਉਣ ਵਾਲੀ ਹੈ ਤੇ ਸਰਦੀ ਜਾਣ ਵਾਲੀ ਹੈ ਨਾ ਬਾਈ, ਤੇ ਆਪਾਂ ਬਾਈ ਬਾਈ ਦੇ ਕੋਲ ਪਹੁੰਚੇ ਕਰਨ ਫਰਨੀਚਰ ਹਾਊਸ ਬਾਈ।
ਸਹੀ ਆ। ਹਾਂਜੀ ਵੀਰੇ,
ਤੇ ਬਾਈ ਵੈਸੇ ਤਾਂ ਲੋਕ ਚਲੋ ਬੈੱਡਾਂ ਬੁੱਡਾਂ ਹੀ ਸਰਦੀਆਂ 'ਚ ਲੋੜ ਹੁੰਦੀ ਆ, ਪਰ ਫਿਰ ਵੀ ਜੇ ਕਿਸੇ ਨੇ ਗਰਮੀਆਂ ਦੇ ਵਿੱਚ ਲੈਣੇ, ਗਰਮੀਆਂ ਦੇ ਵਿੱਚ ਵੀ ਕੋਈ ਬਹੁਤ ਲੋਕ ਬਹੁਤ ਲੈਂਦੇ ਆ ਨਾ, ਅਗਲਾ ਕਹਿੰਦਾ ਚਲ ਗਰਮੀਆਂ ਦੇ ਵਿੱਚ ਨਾ ਲੈ ਲੈਂਦੇ ਆ। ਤੇ ਆਫਰ ਬਾਈ, ਆਫਰਾਂ ਦੀ ਤੁਸੀਂ ਗੱਲ ਹੀ ਨਾ ਕਰੋ, ਇੰਨੇ ਕੁ ਆਫਰ ਦੇ ਦਿੰਦੇ ਨਾ ਅੱਜ ਬਾਈ ਨੇ, ਤੁਸੀਂ ਵੱਡੇ ਵੱਡੇ ਸ਼ਹਿਰ ਛੱਡ ਕੇ ਧਰਮਕੋਟ ਦੇ ਵਿੱਚ ਆਉਂਗੇ ਵੀ ਬੈੱਡ ਲੈਣਾ ਧਰਮਕੋਟ ਤੋਂ ਲੈਣਾ, ਨਹੀਂ ਕਿਤੋਂ ਲੈਣਾ ਨਹੀਂ ਬਾਈ, ਕਿਉਂਕਿ ਬਾਈ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਆਪਣਾ ਬਾਈ ਉਹ ਹੈ ਜਿਹਨੇ ਕਾਢ ਕੱਢੀ ਸੀਗੀ ਡਰਿਲ ਨਾਲ, ਉਹਦੇ ਵਿੱਚ ਆਉਂਦੀ ਨਾ ਬਾਈ।
ਸਹੀ ਆ, ਬਹੁਤ ਵਧੀਆ ਵੀਰੇ, ਤੁਸੀਂ ਦੱਸੋ।
ਤੇ ਹੋਰ ਬਾਈ ਕਿਵੇਂ ਸੈੱਟ ਆ ਜੀ? ਡੋਰ ਲਵੇਟਰ ਦੀ ਕਾਢ ਕੱਢੀ ਸੀ ਬਾਈ ਨੇ ਡਰਿਲ ਨਾਲ। ਤੇ ਬਾਈ ਆਪਾਂ ਗੱਲ ਕਰੀਏ ਵੀ ਆਫਰ ਦੇ ਦਿਓ ਪਹਿਲਾਂ ਤਾਂ ਬੈੱਡਾਂ ਤੇ ਕੋਈ ਤਕੜੀ ਜਿਹੀ ਆਫਰ ਜਿਹਨੂੰ ਦੇ
ਆਫਰ ਵੀਰੇ ਹੈਗੀ ਆ, ਤੁਸੀਂ ਆਹ ਬੈੱਡ ਦੇਖੋ, ਸਾਢੇ ਛੇ ਫੁੱਟ ਬੈੱਡ ਆ, ਪੂਰਾ ਘੈਂਟ ਬਣਿਆ ਹੋਇਆ, ਲਾਈਟਿੰਗ ਲੱਗੀ ਹੋਈ ਆ ਬੈੱਡ ਦੇ ਵਿੱਚ।
ਜੀ। ਜੀ। ਤੇ ਬਾਈ ਪਹਿਲਾਂ ਤਾਂ ਇੱਕ ਗੱਲ ਕਰੀਏ, ਆਪ ਹੀ ਬਣਾਉਣੇ ਹੋ ਸਾਰੇ?
ਬਿਲਕੁਲ ਵੀਰੇ ਆਪ,
ਬਾਈ ਬਾਈਆਂ ਦਾ ਆਪ ਦਾ ਪ੍ਰੋਡਕਸ਼ਨ ਦਾ ਕੰਮ ਆ, ਇਹ ਨਾ ਸੋਚੋ ਵੀ ਡੀਲਰ ਆ ਵੀ ਲਿਆ ਕੇ ਵੇਚਦੇ, ਉਦਾਂ ਉਦਾਂ ਦਾ ਨਹੀਂਗਾ ਬਾਈ, ਬਾਈ ਆਪ ਹੀ ਬਣਾਉਂਦੇ ਆ।
ਹਾਂਜੀ, ਨਹੀਂ ਨਹੀਂ ਆਪ ਬਣਾਈਦਾ ਵੀਰੇ।
ਮੈਂ ਸ਼ੋਰੂਮ ਵੀ ਉਹਦਾ ਸ਼ਾਟ ਲਾਉਂਗਾ ਇੱਧਰਲੇ ਬਾਈ, ਨਾਲ ਹੀ ਬਾਈਆਂ ਦੇ ਉਹ ਵਰਕਸ਼ਾਪ ਜਿੱਥੇ ਤਿਆਰ ਕਰਦੇ ਆ ਜੀ। ਬਾਕੀ ਬੈੱਡਾਂ ਦੀ ਯਾਰ ਤੁਸੀਂ ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ, ਨਜ਼ਾਰਾ ਆਇਆ ਵਾ ਦੇਖੋ, ਪੂਰੇ ਘੈਂਟ ਗੱਲਬਾਤ ਆ ਯਾਰ। ਇਹੋ ਜਿਹੇ ਬੈੱਡ ਤੁਹਾਨੂੰ ਤਕੜੀਆਂ ਤਕੜੀਆਂ ਫੈਕਟਰੀਆਂ ਤੋਂ ਨਹੀਂ ਮਿਲਣੇ ਜਿਹੜੇ ਬਾਈ ਉਹਦੇ ਘਰੇ ਤਿਆਰ ਕਰਦੇ। ਫਿਰ ਇੱਕ ਬੈੱਡ ਨੂੰ ਤਿਆਰ ਕਰਨ ਜਿਵੇਂ ਆਹ ਬੈੱਡ ਦਾ ਲਾ ਲਈਏ, ਕਿੰਨਾ ਟਾਈਮ ਲੱਗ ਗਿਆ?
ਵੀਰੇ ਘੱਟੋ ਘੱਟ ਨਹੀਂ ਤਿੰਨ ਦਿਨ ਲੱਗ ਜਾਂਦੇ ਆ ਪਾਲਸ਼ ਹੋ ਕੇ, ਹਾਂ ਪੂਰਾ ਫੁੱਲ ਮਟੀਰੀਅਲ ਪਾਲਸ਼ ਹੋ ਕੇ ਤਿੰਨ ਦਿਨ ਲੱਗ ਜਾਂਦੇ ਬੈੱਡ ਨੂੰ।
ਤਿੰਨ ਦਿਨ ਲੱਗ ਤਿੰਨ ਦਿਨ ਲੱਗ ਜਾਂਦੇ। ਇਸੇ ਕਰਕੇ ਬਈ ਇੱਥੇ ਰੇਟ ਸਸਤਾ, ਕਿਉਂਕਿ ਬਾਈ ਹੋਣੀ ਆਪ ਤਿਆਰ ਕਰਦੇ ਆ, ਕੋਈ ਡੀਲਰਸ਼ਿਪ ਨਹੀਂ, ਕੋਈ ਵਿਚੋਲਾਪਣ ਨਹੀਂ, ਕੁਛ ਨਹੀਂ ਗਾ, ਆਪ ਤਿਆਰ ਕਰਦੇ ਆ, ਆਪ ਹੀ ਵੇਚਦੇ ਆ। ਇਸੇ ਕਰਕੇ ਬਾਈਆਂ ਦਾ ਰੇਟ ਦਾ ਫਰਕ ਦੋ ਤਿੰਨ ਹਜ਼ਾਰ ਦਾ ਮਾਰਕੀਟ ਨਾਲੋਂ ਆਰਾਮ ਨਾਲ ਮਿਲਦਾ ਜੀ।
ਹੈਗਾ ਹੈਗਾ ਵੀਰੇ ਹੈਗਾ।
ਬਈ ਇਹਦੀ ਗੱਲ ਕਰੀਏ ਹੁਣ, ਇਹ ਬੈੱਡ ਆਮ ਕਿੰਨੇ ਦਾ ਬੈੱਡ ਮਾਰਕੀਟ?
ਵੀਰੇ ਇਹ ਬੈੱਡ ਹੈਗਾ ਮਾਰਕੀਟ 'ਚ ਸਾਢੇ ਤੇਰਾਂ ਚੌਦਾਂ ਹਜ਼ਾਰ ਦਾ।
ਚੌਦਾਂ ਹਜ਼ਾਰ ਤੱਕ ਮਿਲਦਾ,
ਹਾਂ, ਆਪਾਂ ਤੁਹਾਨੂੰ ਦਵਾਂਗੇ ਬਾਰਾਂ ਹਜ਼ਾਰ ਦਾ ਬੈੱਡ।
ਦੋ ਹਜ਼ਾਰ ਦਾ ਸਿੱਧਾ ਹੀ ਲੈਸ ਹੋ ਗਿਆ।
ਇੱਕ ਹੋਰ ਦੱਸਦਾ ਤੁਹਾਨੂੰ ਅੱਗੇ, ਜਿਹੜਾ ਬੰਦਾ ਵੀਡੀਓ ਨੂੰ ਕਮੈਂਟ ਸ਼ੇਅਰ ਕਰਕੇ ਆਊਗਾ ਪੰਜ ਸੌ ਰੁਪਿਆ ਲੈਸ, ਸਾਢੇ ਗਿਆਰਾਂ ਹਜ਼ਾਰ ਦਾ ਬੈੱਡ ਤੁਹਾਨੂੰ ਦੇ ਦਿਆਂਗੇ
ਲਓ ਚੱਕੋ ਬਈ, ਆਹ ਆਫਰ ਨਾ ਹੁਣ ਭੁੱਲਿਓ ਬਈ, ਸ਼ੇਅਰ ਕਰਕੇ ਆ ਜਾਓ, ਪੰਜ ਸੌ ਰੁਪਏ ਸਿੱਧਾ ਲੈਸ ਜੀ।
ਲੈਸ।
ਅੱਗੇ ਬਈ ਆਹ ਬੈੱਡ ਆ ਗਿਆ
ਇਹ ਵੀ ਵੀਰੇ ਸੇਮ ਪ੍ਰਾਈਸ ਆ, ਠੀਕ ਆ, ਬਾਰਾਂ ਹਜ਼ਾਰ ਦਾ ਬੈੱਡ ਆ ਇਹ, ਸਾਢੇ ਛੇ ਫੁੱਟ ਬੈੱਡ ਆ, ਠੀਕ ਆ, ਇਹ ਵੀ ਤੁਹਾਨੂੰ ਬਾਰਾਂ ਹਜ਼ਾਰ ਦਾ ਦੇ ਦਾਂਗੇ, ਸਾਢੇ ਗਿਆਰਾਂ ਦਾ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ
ਜੀ। ਜੀ ਜੀ। ਬਾਰਾਂ ਹਜ਼ਾਰ ਸਾਢੇ ਗਿਆਰਾਂ ਦਾ ਬਈ ਵੀਡੀਓ ਸ਼ੇਅਰ ਕਰਕੇ ਆਉਣਾ।
ਦੇ ਦਾਂਗੇ ਵੀਰੇ।
ਪੱਚੀ ਸੌ ਰੁਪਇਆ, ਪੱਚੀ ਸੌ ਰੁਪਇਆ ਕਿਹੜੀ ਦੋ ਹਜ਼ਾਰ ਤੋਂ ਉਧਰੋਂ ਘਟ ਗਿਆ, ਪੰਜ ਸੌ ਰੁਪਏ ਸ਼ੇਅਰਾਂ ਨੂੰ ਘਟ ਗਿਆ।
ਹੂੰ
ਤੁਸੀਂ ਪਹਿਲਾਂ ਆ ਕੇ ਬਾਈਆਂ ਨੂੰ ਦੱਸਣਾ ਹੀ ਇਹ ਹੈ ਵੀ ਅਸੀਂ ਸ਼ੇਅਰ ਕਰਕੇ ਆਏ ਆ, ਤੇ ਸਿੱਧਾ ਇੱਧਰੋਂ ਹੋ ਜਾਊ
ਬਾਕੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਰਟੀਕਲ ਆਰਡਰ ਤੇ ਤਿਆਰ ਕਰਾਉਣਾ ਕਰਾਉਣਾ ਚਾਹੁੰਦੇ ਆ, ਉਹ ਵੀ ਹੋ ਜਾਊਗਾ।
ਜੀ, ਉਹ ਵੀ ਹੋ ਜਾਊਗਾ ਬਾਈ ਜੀ।
ਬਿਲਕੁਲ ਵੀਰੇ।
ਇੱਕ ਦਿਨ ਚ ਕਿੰਨੇ ਕੁ ਬੈੱਡ ਹੋਏ? ਇੱਕ ਦਿਨ ਚ ਇੱਕ ਅੱਧਾ ਹੁੰਦਾ?
ਹਾਂ, ਇੱਕ ਦਿਨ ਨਹੀਂ, ਆਪਣੇ ਕੋਲੇ ਹੈਗੇ ਆ ਤਿੰਨ ਮੁੰਡੇ ਆਪ ਕੰਮ ਕਰਦੇ, ਦੋ ਅਸੀਂ ਆਪ ਆ, ਭਰਾ ਮੇਰਾ ਛੋਟਾ, ਤੇ ਹੋ ਹੀ ਜਾਂਦੇ ਦੋ ਤੋਂ ਤਿੰਨ ਸੈੱਟ ਅਸੀਂ ਤਿਆਰ ਕਰ ਹੀ ਦਿੰਦੇ ਆ ਡੇਲੀ ਦੇ।
ਜੀ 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 ਇੱਕ ਦਿਨ ਚ ਜੇ ਇੱਕ ਬੈੱਡ ਤਿਆਰ ਕਰਨਾ ਤੇ ਫਿਰ ਇਕੱਲਿਆਂ ਨੇ ਕਰਨਾ ਫਿਰ ਜ਼ਿਆਦਾ ਟਾਈਮ ਜੀ।
ਹੂੰ, ਕਰ ਦਿੰਦੇ ਹਾਂ। ਜੇ ਮਤਲਬ ਦੋ ਜਣੇ ਲੱਗ ਜਾਂਦੇ ਆ, ਇੱਕ ਜਣਾ ਢੋਣ ਨੂੰ ਲੱਗ ਗਿਆ, ਇੱਕ ਜਣਾ ਪੇਟੀਆਂ ਨੂੰ ਲੱਗ ਗਿਆ, ਉਸ ਹਿਸਾਬ ਨਾਲ।
ਜੀ ਜੀ ਓਕੇ।
ਹੂੰ,
ਲਓ ਜੀ, ਅੱਗੇ ਆ ਵੀ ਬੈੱਡ ਬਹੁਤ ਸੋਹਣਾ। ਪਹਿਲਾਂ ਬੈੱਡ ਤੇ ਨਿਗਾਹ ਮਾਰਾ ਯਾਰ, ਬੈੱਡ ਪੂਰਾ ਘੈਂਟ ਲੱਗਦਾ ਦੇਖਣ ਨੂੰ ਵੀ ਤੁਹਾਨੂੰ। ਜੇ ਕਿਸੇ ਰਿਸ਼ਤੇਦਾਰ ਵੀ ਤੁਹਾਡੇ ਘਰੇ ਆਊਗਾ, ਤੁਹਾਨੂੰ ਕਹੂਗਾ ਵੀ ਬੈੱਡ ਕਿੱਥੋਂ ਲਿਆਂਦਾ, ਕੀ ਪ੍ਰਾਈਸ ਆ ਬਈ ਇਹਦਾ, ਕੀ ਕਿੰਨਾ ਕੀ ਸਿਸਟਮ ਆ ਸਾਰਾ ਕੁਝ।
ਇਹ ਵੀਰੇ ਬਾਰਾਂ ਹਜ਼ਾਰ ਦਾ ਦੇ ਦਿਆਂਗੇ ਬੈੱਡ।
ਬਾਰਾਂ ਹਜ਼ਾਰ ਦਾ ਬੈੱਡ ਇਹ ਬਾਈ, ਤਿੰਨ ਜਿਹੜੇ ਬਾਰਾਂ ਬਾਰਾਂ ਹਜ਼ਾਰ ਵਾਲੇ ਜਿੰਨੇ ਬਾਈ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਪੰਜ ਸਾਲ ਦੀ ਗਾਰੰਟੀ ਦਵਾਂਗੇ।
ਬਾਈ ਗਾਰੰਟੀ ਇਹਦੀ ਕੀ ਹੁੰਦੀ ਹੈ? ਪੰਜ ਸਾਲ ਦੀ
ਮਾਰਕੀਟ ਦੇ ਵਿੱਚ ਦੋ ਤੋਂ ਤਿੰਨ ਸਾਲ ਦੀ ਮਸਾਂ ਗਾਰੰਟੀ ਦਿੰਦੇ ਆ, ਆਪਾਂ ਪੰਜ ਸਾਲ ਦੀ ਲਿਖਤੀ ਪ੍ਰੂਫ ਤੇ ਗਾਰੰਟੀ ਲੈ ਕੇ ਜਾਣੀ, ਆਪਾਂ ਬਿਲਕੁਲ ਦਵਾਂਗੇ।
ਜੀ,
ਕਿਸੇ ਵੀ ਚੀਜ਼ ਨੂੰ ਕੋਈ ਵੀ ਨੁਕਸ ਹੋ ਗਿਆ, ਫੋਨ ਕਾਲ ਕਰੋ, ਆਪਾਂ ਜਾ ਕੇ ਠੀਕ ਕਰਕੇ ਆਵਾਂਗੇ।
ਪੰਜ ਸਾਲ ਦੀ ਤਾਂ ਬਾਈ ਗਾਰੰਟੀ ਜੀ।
ਜੇ ਬਦਲਣ ਵਾਲਾ ਹੋਇਆ ਤੇ ਆਪਾਂ ਬਦਲਾਂਗੇ ਵੀ, ਪਹਿਲੀ ਗੱਲ ਕੁਝ ਹੁੰਦਾ ਹੀ ਨਹੀਂ ਹੈ।
ਬਾਈ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਈ, ਕਈ ਵਾਰ ਆਪਾਂ ਬੈੱਡ ਬਈ ਤਾਂ ਬਦਲਦੇ ਹੁੰਦੇ ਆ ਬਈ ਖਰਾਬ ਹੋ ਗਿਆ, ਉਹ ਹੋ ਗਿਆ ਨਾ, ਪਰ ਤੁਸੀਂ ਇੱਥੇ ਆ ਕੇ ਇਹਨਾਂ ਤੋਂ ਬੈੱਡ ਲੈ ਕੇ ਜਾਓਗੇ, ਬੈੱਡ ਪੰਜ ਸਾਲ ਸੱਤ ਸਾਲ ਵਰਤੋਗੇ, ਤੁਸੀਂ ਇਹ ਸੋਚ ਕੇ ਨਹੀਂ ਬੈੱਡ ਬਦਲਦੇ ਵੀ ਯਾਰ ਇਹ ਖਰਾਬ ਹੋ ਗਿਆ, ਤੁਸੀਂ ਇਹ ਬਦਲੋਗੇ ਸਾਲ ਟੁੱਟਦਾ ਹੀ ਨਹੀਂ ਇਹ ਤਾਂ।
ਹਾਂ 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 ਬਿਲਕੁਲ ਬਿਲਕੁਲ,
ਤੇ ਬਾਕੀ ਆਹ ਬਈ ਬੈੱਡ ਪਿਆ ਦੇਖੋ ਕਿੰਨਾ ਸੋਹਣਾ, ਇਹਦੇ ਬਾਰੇ ਦੱਸੋ ਬਈ।
ਸਹੀ ਗੱਲ ਹੈ ਵੀਰੇ।
ਇਹ ਮੇਰੇ ਖਿਆਲ ਥੋੜਾ ਮਹਿੰਗੇ ਚ ਆ ਗਿਆ।
ਹਾਂਜੀ ਵੀਰੇ, ਥੋੜਾ ਮਹਿੰਗਾ ਹੋਊਗਾ, ਬਣਿਆ ਹੀ ਵਧੀਆ ਵਾ
ਜਿਹਦੀ ਬਈ ਜੇਬ ਜੇਬ ਥੋੜਾ ਜਿਹਾ ਝੱਲਦੀ ਆ, ਤਿੰਨ ਚਾਰ ਹਜ਼ਾਰ ਰੁਪਇਆ ਹੋਰ ਲਾ ਦੂਗਾ, ਉਹਦੇ ਵਾਸਤੇ ਖਾਸ ਕਰਕੇ ਬੈੱਡ ਆ ਬਾਈ। ਮਾੜਾ ਦੱਸ ਹੀ ਦਈਏ ਆਪਾਂ ਫਿਰ ਹੈਂ।
ਵੀਰੇ। ਮਾੜਾ ਜਿਹਾ ਇਧਰੋਂ ਸਾਈਡ ਤੋਂ ਵਿਖਾ, ਇਹਦੇ ਸਾਈਡ ਸੈਟੀ ਬਣੀ ਹੋਈ ਆ, ਦਰਾਜ ਬਣੇ ਹੋਏ ਆ।
ਓਕੇ, ਦਰਾਜ ਦਰੂਜ ਸਾਰਾ ਕੁਝ ਹੈ
ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਾਂ ਕਿ ਸਾਈਡਾਂ ਦੇ ਉੱਤੇ ਇਹਦੇ ਲੈਂਪ ਲੱਗੇ ਹੋਏ ਆ ਪੂਰੇ ਘੈਂਟ, ਠੀਕ ਆ।
ਜੀ। ਜੀ
ਸਾਈਡਾਂ ਤੇ ਸੈਟੀਆਂ ਲੱਗੀਆਂ ਤੇ ਨੌਂ ਫੁੱਟ ਬੈੱਡ, ਇਹਨੂੰ ਆਪਾਂ ਨੌਂ ਫੁੱਟ ਦਾ ਬੈੱਡ ਕਹਿੰਦੇ ਆ, ਠੀਕ ਆ।
ਜੀ ਤੇ ਆਹ ਬਈ ਕਾਹਦੇ ਵਾਸਤੇ ਜੀ?
ਇਧਰੋਂ ਵੀਰੇ ਦਿਖਾ ਦੇ, ਆਹ ਸੈਟੀ ਲੱਗੀ ਆ ਸਟੋਰੇਜ ਵਾਲੀ, ਠੀਕ ਆ, ਪੂਰੀ ਫੁੱਲ ਸਟੋਰੇਜ ਆ ਇਹਦੇ ਵਿੱਚ ਵੀ, ਠੀਕ ਆ।
ਓਕੇ ਜੀ। ਮੈਨੂੰ ਐਂ ਲੱਗਿਆ ਜਿਵੇਂ ਕਿਸੇ ਲੱਤਾਂ ਲੁੱਤਾਂ ਲੰਬੀਆਂ ਆਉਂਦੀਆਂ, ਨਹੀਂ ਆਉਂਦਾ ਕਈ ਵਾਰ ਪੂਰਾ, ਉਹਦੇ ਵਾਸਤੇ ਵੀ ਕੰਮ ਦਊਗਾ ਨਾ ਇਹ।
ਹਾਂ ਬਿਲਕੁਲ ਬਿਲਕੁਲ, ਮੈਂ ਕਿਹਾ ਬਿਲਕੁਲ ਵੀਰੇ ਬਿਲਕੁਲ।
ਕਈ ਵਾਰ ਦੋ ਕਿੱਟਾਂ ਰੱਖ ਕੇ ਨਾਲ ਮਿਲਾ ਲਿਓ ਬਾਈ, ਉਹਦੇ ਵਾਸਤੇ ਤੁਹਾਨੂੰ ਕੰਮ।
ਹਾਂ
ਇਹ ਨਾਲ ਮਿਲ ਕੇ ਬਾਈ, ਜੇ ਇਹਦੇ ਤੋਂ ਬਿਨਾਂ ਵੀ ਲੈ ਸਕਦਾ ਬੰਦਾ?
ਹਾਂ, ਬਿਨਾਂ ਵੀ ਲੈ ਸਕਦਾ, ਕੋਈ ਦਿੱਕਤ ਨਹੀਂ ਵੀਰੇ।
ਜੇ ਬਈ ਇਹ ਦਰਾਜਾਂ ਤੋਂ ਆਹ ਸਿਸਟਮ ਤੋਂ ਬਿਨਾਂ ਲੈਣਾ ਤਾਂ ਬਿਨਾਂ ਕੀ ਰੇਟ?
ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਮੰਨ ਕੇ ਚੱਲ ਕਿਹੜੇ ਦਰਾਜਾਂ ਦੇ ਬਿਨਾਂ, ਇਸ ਇਸ ਦਰਾਜਾਂ ਦੇ ਬਿਨਾਂ ਦੀ ਗੱਲ ਕਰਦੇ ਤੁਸੀਂ?
ਹਾਂ, ਇਹਨਾਂ ਬਿਨਾਂ, ਸਾਰੇ ਬਿਨਾਂ ਕਰੀਏ
ਇਹ ਵੀਰੇ ਆਪਾਂ ਉਦਾਂ ਦਾ ਨੌਂ ਫੁੱਟ ਜਿਹੜਾ ਬੈੱਡ ਹੈਗਾ ਵਾ, ਉਹ ਆਪਾਂ ਵੇਚਦੇ ਆ ਪੰਦਰਾਂ ਹਜ਼ਾਰ ਰੁਪਏ ਦਾ।
ਪੰਦਰਾਂ ਹਜ਼ਾਰ।
ਹਾਂ, ਜੇ ਤੁਸੀਂ ਬਿਨਾਂ ਲੈਣਾ ਤਾਂ, ਤੇ ਜੇ ਵਿਦ ਤੁਸੀਂ ਆ ਸਾਰਾ ਸੈਟਅਪ ਲੈਣਾ ਵਾ, ਇਹ ਆਪਾਂ ਤੁਹਾਨੂੰ ਅਠਾਰਾਂ ਹਜ਼ਾਰ ਦਾ ਦੇ ਦਾਂਗੇ ਬੈੱਡ।
ਓਕੇ ਹੂੰ
ਮਾਰਕੀਟ ਦੇ ਵਿੱਚ ਬਾਈ ਤੋਂ ਤੇਈ ਹਜ਼ਾਰ ਦਾ ਬੈੱਡ ਹੈਗਾ ਵਾ, ਅਠਾਰਾਂ ਹਜ਼ਾਰ ਦਾ ਤੁਹਾਨੂੰ ਦੇ ਦਾਂਗੇ।
ਇੱਥੇ ਤੋਂ ਅਠਾਰਾਂ ਹਜ਼ਾਰ ਦਾ ਮਿਲ। ਓਕੇ ਜੀ, ਆ ਪਿਆ ਜੀ ਬੈੱਡ ਇਧਰਲੇ ਪਾਸੇ ਬੈੱਡ। ਇਹ ਬਾਈ ਕਿੰਨੇ ਕਿੰਨੇ ਵਾਲੇ ਆ ਗਏ ਜੀ ਗੱਲ ਕਰੀਏ?
ਆਹ ਵਾਲਾ ਬੈੱਡ ਹੈ ਵੀਰੇ, ਇਹ ਵੀ ਸਾਢੇ ਛੇ ਫੁੱਟ ਬੈੱਡ ਆ, ਸਾਢੇ ਗਿਆਰਾਂ ਹਜ਼ਾਰ ਦਾ ਦੇ ਦਿਆਂਗੇ ਆਹ ਬੈੱਡ।
ਸਾਢੇ ਗਿਆਰਾਂ ਹਜ਼ਾਰ, ਇਹ ਉਹਨਾਂ ਨਾਲ ਹੀ ਆ ਗਿਆ।
ਬਿਲਕੁਲ ਬਿਲਕੁਲ, ਉਹਨਾਂ ਨਾਲ ਹੀ ਆ ਗਿਆ।
ਬਾਕੀ ਆਹ ਬੈੱਡ ਉਹ ਆ ਗਏ ਜਿਹੜੇ ਦਰਾਜਾਂ ਵਾਲੇ ਹਨਾ।
ਇਹ ਫੈਬਰਿਕ ਵਾਲੇ ਬੈੱਡ ਆ ਗਏ ਵੀਰੇ ਅੱਗੇ।
ਇਹ ਰੇਟ ਸਾਰਾ ਦੀ ਗੱਲ ਕਰੀਏ ਕਿੰਨੇ ਦਾ ਕਿੰਨੇ ਦਾ ਬਾਈ ਇਹ ਇੱਕੋ ਰੇਟ ਤੇ?
ਇਹ ਵੀਰੇ ਇਹ ਵੀਰੇ ਆਪਾਂ ਤੁਹਾਨੂੰ ਅਠਾਰਾਂ ਹਜ਼ਾਰ ਦਾ ਦੇ ਦਿਆਂਗੇ, ਨੌਂ ਨੌਂ ਫੁੱਟ ਨੌਂ ਫੁੱਟੇ ਬੈੱਡ ਲੱਗੇ ਹੋਏ ਆ ਤਿੰਨੋਂ ਬੈੱਡ।
ਆਮ ਬਾਈ ਤੀਹ ਹਜ਼ਾਰ ਦਾ ਵਿਕਦਾ ਹੋਊ ਨਾ ਆਰਾਮ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਓਕੇ,
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਹਜ਼ਾਰ ਰੁਪਿਆ ਲੈਸ, ਸਤਾਰਾਂ ਦਾ ਦੇ ਦਿਆਂਗੇ ਬਈ।
ਓਏ ਹੋਏ ਹੋਏ, ਲਓ ਜੀ, ਸ਼ੇਅਰ ਕਰਕੇ ਆਊਗਾ ਹਜ਼ਾਰ ਰੁਪਈਆ ਇਹਨਾਂ ਮਗਰ ਲੈਸ, ਤੇ ਜਿਹੜੇ ਬੈੱਡ ਬਾਰਾਂ ਹਜ਼ਾਰ ਵਾਲੇ ਪੰਜ ਸੌ ਰੁਪਈਆ ਉਹਨਾਂ ਮਗਰ ਲੈਸ ਹਨਾ ਜੀ।
ਹੂੰ ਬਿਲਕੁਲ ਵੀਰੇ।
ਲਓ ਜੀ, ਸ਼ੇਅਰ ਕਰਕੇ ਆ ਜਾਓ ਹੁਣ ਤੁਸੀਂ, ਤੇ ਫਾਇਦਾ ਤੁਹਾਡਾ ਇੱਥੇ ਇੰਨਾ ਕੁ ਹੋਣ ਵਾਲਾ ਵੀ ਇੰਨਾ ਫਾਇਦਾ ਤੁਸੀਂ ਕਿਤੇ ਲਿਆ ਨਹੀਂ ਹੋਣਾ ਕਿਤੇ
ਇੱਕ ਵੀਰੇ ਇਹਨਾਂ ਬੈੱਡਾਂ ਦੀ ਹੋਰ ਖਾਸੀਅਤ ਤੁਹਾਨੂੰ ਦੱਸਦਾ ਕਿ ਇਹਦੀਆਂ ਜਿਹੜੀਆਂ ਆ ਜਿਹੜੀਆਂ ਸਾਈਡ ਸੈਟੀਆਂ ਵਾ, ਇਹ ਅਲੱਗ ਵੀ ਹੋ ਜਾਂਦੀਆਂ।
ਜੀ। ਹਾਂਜੀ, ਅੱਛਾ, ਇਹ ਅਲੱਗ ਵੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਓਕੇ
ਇਹਨੂੰ ਜਿੱਦਾਂ ਮਰਜ਼ੀ ਇੱਥੋਂ ਚੱਕ ਕੇ ਇੱਧਰ ਰੱਖ ਲਓ, ਕੋਈ ਆ ਜਾਂਦਾ, ਗੈਸਟ ਵਗੈਰਾ ਆ ਜਾਂਦੇ ਆ ਜਾਂ ਜਿੱਦਾਂ ਹਨਾ।
ਓਕੇ
ਤੇ ਇਹ ਛੇ ਫੀਟ ਬੈੱਡ ਵੀ ਹੋ ਜਾਂਦਾ ਵਾ।
ਓਕੇ ਹੂੰ
ਸੈਟੀਆਂ ਕਿਸੇ ਨੇ ਨਹੀਂ ਵੀ ਲੈਣੀਆਂ, ਫਿਰ ਇਹ ਤੁਹਾਨੂੰ ਆਪਾਂ ਤੇਰਾਂ ਹਜ਼ਾਰ ਦਾ ਦੇ ਦਿਆਂਗੇ ਬੈੱਡ।
ਬੈੱਡ।
ਮਾਰਕੀਟ 'ਚ ਸੋਲਾਂ ਹਜ਼ਾਰ ਦਾ ਦਿੰਦੇ, ਫਿਰ ਵੀ ਬਿਨਾਂ ਸੈਟਿੰਗਾਂ ਤੋਂ ਫੈਬਰਿਕ ਵਾਲਾ ਬੈੱਡ ਤੇਰਾਂ ਹਜ਼ਾਰ ਦਾ।
ਓਕੇ, ਲਓ ਵੀ ਬਾਈਆਂ ਦਾ ਹੋਲਸੇਲ ਦਾ ਕੰਮ ਹੈ। ਹੋਲਸੇਲ ਦਾ ਕੰਮ, ਬਾਈਆਂ ਨੇ ਅੱਗੇ ਵੀ ਇੱਕ ਗੱਲ ਵੀਡੀਓ ਦੇ ਵਿੱਚ ਕਹੀ ਸੀ ਵੀ ਸਾਨੂੰ ਲੇਬਰ ਨਹੀਂ ਪੈਂਦੀ, ਇਸ ਕਰਕੇ ਬੈੱਡਾਂ ਦਾ ਰੇਟ ਵੀ ਬਹੁਤ ਘੱਟ ਆ, ਕਿਉਂਕਿ ਬਾਈਆਂ ਦਾ ਕੋਈ ਗਾਂਹ ਡੀਲਰਸ਼ਿਪ ਕੁਛ ਨਹੀਂ ਹੈਗਾ, ਆਪ ਹੀ ਤਿਆਰ ਕਰਦਾ ਯਾਰ, ਸਿਸਟਮ ਆਪਦਾ ਹੀ ਹੈ, ਘਰ ਦਾ ਹੀ ਸਿਸਟਮ ਆ। ਜਿੰਨੇ ਵੀ ਬੈੱਡ ਆ ਤੇ ਕੁਆਲਿਟੀ ਬਾਈ ਫੁੱਲ ਹੋਊਗੀ। ਤੇ ਗੱਲ ਕਰਕੇ ਬਾਈ ਦਿਖਾ, ਤੁਸੀਂ ਬਰੀਕੀਆਂ ਦਿਖਾਓ ਬੈੱਡ ਦੀਆਂ ਯਾਰ। ਇਹੋ ਜਿਹੇ ਬੈੱਡ ਤਾਂ ਮੈਂ ਕਹਿੰਦਾ ਜੇ ਕਿ ਹਿਸਾਬ ਨਾਲ ਤਿਆਰ ਹੋ ਹੀ ਨਹੀਂ ਸਕਦੇ ਨਾ, ਜਿੰਨੇ ਸੋਹਣੇ ਬਾਈ ਹੋਰੀ ਕਰ ਦਿੰਦੇ ਆ। ਇੰਨੇ ਘੱਟ ਰੇਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਤੇ ਇੰਡੀਆ ਦੇ ਵਿੱਚ ਪੂਰੇ ਚ ਮਿਲਦੇ ਹੋਣਗੇ। ਬਹੁਤ ਸੋਹਣੇ ਬੈੱਡ ਆ ਨਾ, ਉੱਤੋਂ ਪੰਜ ਸਾਲ ਦੀ ਗਾਰੰਟੀ ਆ। ਵੀਰੇ, ਨੰਬਰ ਮਾੜਾ ਜਿਹਾ ਬੋਲ ਦਿਓ
ਵੀਰੇ ਨੰਬਰ ਆਪਣਾ ਹੈਗਾ ਚੁਰਾਸੀ ਤਿੰਨ ਪਚੱਤਰ ਬਵੰਜਾ ਅੱਠ ਚੁਤਾਲੀ, ਬਾਹਠ ਅੱਠ ਤਰਤਾਲੀ ਅਠਾਹਠ ਅਠਾਹਠ ਨੌਂ।
ਜੀ। ਲਓ ਜੀ ਬਾਈ, ਇਹ ਨੰਬਰ ਤੇ ਕਰ ਲਿਓ ਸੰਪਰਕ ਇਹਨਾਂ ਦੇ ਨਾਲ। ਲੋਕੇਸ਼ਨ ਵੀਰੇ ਕੀ ਪੈ ਜਾਂਦੀ?
ਲੋਕੇਸ਼ਨ ਆਪਣੀ ਵੀਰੇ ਧਰਮਕੋਟ ਢੋਲੇ ਵਾਲਾ ਰੋਡ ਆ ਤੇ ਨੀਅਰ ਸੇਮ ਨਾਲਾ ਵਾ।
ਜੀ ਜੀ ਓਕੇ, ਲਓ ਜੀ, ਸ਼ੇਅਰ ਕਰ ਦਿਓ, ਧੰਨਵਾਦ, ਮਿਹਰਬਾਨੀ।